ਆਇਆ ਕਰੰਟ ਗੁੱਜਰ ਪਰਿਵਾਰ ਦੀਆਂ ਦੋ ਕੀਮਤੀ ਮੱਜਾਂ ਦੀ ਗਈ ਜਾਨ ਲੱਖਾਂ ਰੁਪਏ ਦਾ ਹੋਇਆ ਨੁਕਸਾਨ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਰੈਪੋਰਟ ਵਿਧਾਨ ਸਭਾ ਹਲਕਾ ਦੀਨਾ ਨਗਰ ਅਧੀਨ ਆਉਂਦੇ ਪਿੰਡ ਦਾਲੀਆਂ ਵਿਖੇ ਗੁੱਜਰ ਪਰਿਵਾਰ ਨਾਲ ਸੰਬੰਧਿਤ ਇੱਕ ਗੁੱਜਰ ਵੱਲੋਂ 66 ਵਿਚਾਪਨੇ ਪਸ਼ੂਆਂ ਨੂੰ ਪਾਣੀ ਪਿਉਉਣ ਲਈ ਜਦੋਂ ਵਾੜਿਆ ਗਿਆ ਤਾਂ ਉਸ ਨੇੜੇ ਲੱਗੇ ਬਿਜਲੀ ਦੇ ਖੰਬੇ ਵਿੱਚ ਅਚਾਨਕ ਕਰੰਟ ਆਉਣ ਕਾਰਨ ਗੁੱਜਰ ਪਰਿਵਾਰ ਦੀਆਂ ਦੋ ਕੀਮਤੀ ਮੱਜਾਂ ਦੀ ਮੌਕੇ ਤੇ ਮਾਰਕ ਹੋ ਗਈ ਜਾਣਕਾਰੀ ਅਨੁਸਾਰ 56 ਦੇ ਅੰਦਰ ਹੀ ਲੱਗੇ ਬਿਜਲੀ ਦੇ ਪੋਲ ਦੀ ਤਾਰ ਟੁੱਟਣ ਕਾਰਨ 56 ਵਿੱਚ ਕਰੰਟ ਆ ਗਿਆ ਸੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਪਾਈਚਾਰੇ ਦੇ ਲੋਕਾਂ ਨੇ ਦਸਿਆ ਕਿ ਅਸੀਂ ਰੋਜ਼ ਦੀ ਤਰ੍ਹਾਂ ਇਸ 56 ਵਿੱਚ ਆਪਨੇ ਪਸ਼ੂਆਂ ਨੂੰ ਪਾਣੀ ਪਿਆਉਂਦੇ ਸੀ ਅੱਜ ਜਦ ਪਾਣੀ ਪਿਆਉਣੀ ਇਸ ਵਿੱਚ ਦੋ ਪਸ਼ੂ ਬੜੇ ਤਾਂ ਅਚਾਨਕ ਕਰੰਟ ਹੋਣ ਕਾਰਨ ਦੋਹਾਂ ਪਸ਼ੂਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਕੋਲੋਂ ਮੁਆਵਜ਼ਾ ਮਤਲਬ ਕੀ ਨਾ ਆਪਣਾ ਤੇ ਆਪਣਾ ਨਾ ਸਰ ਉਸੇ ਨਾਲ ਹੀ ਆ ਕਿਹੜਾ ਪਿੰਡ ਹੈ ਪਿੰਡ ਆਪਣਾ ਕਿਹੜਾ ਡਾਲਿਆ ਕੀ ਗੱਲਬਾਤ ਹੋਈ ਹੈ ਸਰ ਗੱਲਬਾਤ ਹੋਈ ਡੰਗਰ ਕੱਲ ਵੀ ਇੱਥੇ ਆਏ ਪਾਣੀ ਸਾਰਾ ਦਿਨ ਘੁੰਮਦੇ ਰਿਹਾ ਤੇ ਕੋਈ ਕੁਝ ਨਹੀਂ ਅੱਜ ਚਾਂਕੀ ਦੇ ਉੱਥੇ ਮਗਰ ਪਟਾਕਾ ਕਹਿੰਦੇ ਪੇਕੇ ਤੇ ਡੰਗਰ ਚਾਂਕੀ ਆਏ ਦੇ ਛੋਟੀ ਬੱਚੀ ਆਈ ਨਾਲ ਉੱਥੇ ਸਰਦਾਰੀ ਕੇ ਬੈਠਾ ਦਾ ਉਹ ਲੱਗਣਾ ਕਰੰਟ ਕਰੰਟ ਦੋ ਜਗੀਰਨੀ ਦੇ ਉਹ ਵੀ ਚਲੇ ਜਾਂਦੇ ਤੇ ਖੰਦ ਹੋ ਗਿਆ ਤੇ ਚਲੋ ਇੱਨਾ ਸ਼ੁਕਰ ਹੈ ਕਿੰਨੇ ਡੰਗਰ ਮਰੇ ਜਾਣ ਦੋ ਡੰਗਰ ਮਰੇ ਕੰਮ ਦਾ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਤੇ ਮਰੇ ਕਿਦਾਂ ਮਰੇ ਉਹ ਹੀ ਕਰੰਟ ਲੱਗੇ ਤੇ ਖੰਭੇ ਤੇ ਘੱਟ ਪੈ ਗਏ ਖੰਭੇ 'ਚ ਕੀ ਮੰਗ ਕਰਦੇ ਪ੍ਰੋਸੈਸਿੰਗ ਮੰਗੇ ਜੋਣ ਕਰਦੇ ਪਿੰਡਾਂ ਦੇ ਆਈ ਕਰਦਾ ਨਿਰਜਾਨਾ ਪੂਰਾ ਕਰਦੇ ਨੂੰ ਕੀ ਕਰਨਾ ਨਿਰਜਾਨਾ ਨੂੰ ਮਿਲ ਜੇ ਹੋਰ ਕੀ ਕਰਨਾ ਤੇਰੀ ਬੰਦੇ ਕਿਤੇ ਜਾਣਾ ਹੀ ਪੰਜ ਸੱਤ ਡੰਗ ਰਹਿ ਗਈ ਤੇ ਹੁਣੇ ਸੂਣ ਵਾਲੇ ਤਿਆਰ ਹੀ ਸੂਣ ਤੇ ਬਸ ਤੇ ਖਤਮ ਹੋ ਗਏ ਰਸਗਾਨ 2.5 ਲੱਖ ਦਾ ਸਾਡਾ ਮਕਾਨ ਆ ਤੁਹਾਡਾ ਜਾਨੂ ਆ ਡਰ ਜਾਨਾਪੁਰੇ ਮੇਰੇ ਕਰੀ ਬੰਦੇ ਕਿਤੇ ਜਾਣਾ ਹੀ ਹੈ ਤੁਹਾਡਾ ਰੋਜ਼ਗਾਰ ਕੀ ਕਰੀਏ ਕੀ ਨਾ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ ਮੇਰਾ ਨਾਮ ਪੂਰੇ ਜੋਰ ਨਾਲ ਜੋਰ ਨਾਲ ਬੋਲ ਕੀ ਗੱਲਬਾਤ ਹੋਈ ਹੈ ਗੱਲਬਾਤ ਇਹ ਡੰਗਰ ਕੱਲ ਆ ਸਵੇਰੇ ਵਿੱਚ ਪਏ ਆ ਦੋ ਡੰਗਰ ਚੱਕ ਦਾ ਮਾਰੂ ਕੋਲੇ ਕੱਖੋਂ ਜੋਰ ਨਾਲ ਜੋਨਲ ਕਰਨ ਨਾਲ ਕੋ ਦੋ ਮੈਂ ਬਾਕੀ ਜੀਤ ਬਾਰ ਬੋਲੋ ਫਿਰ ਵੈ ਪਾਣੀ ਵਿੱਚ ਫੇਕ ਕਿੱਦਾਂ ਮਰ ਗਿਆ ਪਾ 32 ਦਾ ਗਰੰਟ ਲਾ ਲੱਗਾ ਤੇ ਜਕਦਾ ਮੈਂ ਡੰਗਰਾਂ ਜਾ ਨਿਕਲ ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ 2.5 ਲੱਖ ਦਾ ਨੁਕਸਾਨ ਹੋ ਗਿਆ ਬਾ ਵੇ ਨਲ ਜਾ ਦਰਜਾ ਨਾ ਮਿਲ ਜਾਦੀ ਕਿੰਨਾ ਨੁਕਸਾਨ ਹੋਇਆ ਮੋਕੇ ਸੇ ਡੰਗਰ ਸੂਨ ਵਾਲੇ ਅੱਛਾ ਦੋਨੇ ਡੰਗਰ ਸੂਨ ਵਾਲੇ ਦੋਨੇ ਡੰਗਰ ਮੋਕੇ ਸੇ ਸੂਨ ਵਾਲੇ ਹਮਤਿਆਰ ਨਾ ਸਾਰਾ ਤੁਸੀਂ ਨਹੀਂ ਲਿਆ ਪਿੰਡ ਆਪਣਾ ਜੇ ਡਾਲੀਆ ਸਰ ਗੱਲਬਾਤ ਹੋਈ ਡੰਗਰ ਕੱਲ ਵੀ ਇੱਥੇ ਆਏ ਪਾਣੀ ਸਾਰਾ ਦਿਨ ਘੁੰਮਦੇ ਰਿਹਾ ਤਾਂ ਕੋਈ ਕੁਝ ਨਹੀਂ ਅੱਜ ਚਾਂਕੀ ਦੇ ਉੱਥੇ ਮਗਰ ਪਟਾਕਾ ਕਹਿੰਦੇ ਪੇ ਕੇਦੇ ਤੇ ਡੰਗਰ ਚਾਂਕੀ ਆਏ ਦੇ ਛੋਟੀ ਬੱਚੀ ਆਈ ਨਾਲ ਉੱਥੇ ਸਰਦਾਰੀ ਕੇ ਬੈਠਾ ਦਾ ਉਹ ਲੱਗ ਮੈਂ ਕਰੰਟ ਕਰੰਟ ਦੋ ਡੰਗਰ ਚਾਂਕੀ ਚੱਲ ਗਏ ਤੇ ਦੂਜੇ ਛੋਟੀ ਬੱਚਨੀ ਮੋੜ ਲਿਆ ਜੇ ਸ਼ੁਕਰ ਹੈ ਛੋਟੀ ਬੱਚੀ ਬਚ ਗਈ ਨਹੀਂ ਤੇ ਉਹ ਵੀ ਚਲੇ ਜਾਂਦੇ ਤੇ ਖੰਦ ਹੋ ਗਿਆ ਚਲੋ ਇੰਨਾ ਸ਼ੁਕਰ ਹੈ ਕਿੰਨੇ ਡੰਗਰ ਮਰੇ ਦੋ ਡੰਗਰ ਮਰੇ ਕੰਮ ਦਾ 2.5 ਲੱਖ ਦਾ ਨੁਕਸਾਨ ਹੋਇਆ ਤੇ ਮਰੇ ਕਿਦਾਂ ਮਰੇ ਉਹ ਹੀ ਕਰੰਟ ਲੱਗੇ ਤੇ ਖੰਭੇ ਤੇ ਕਰੰਟ ਪਾ ਗਿਆ ਮੰਗੇ ਜੋਨ ਕਰਦੇ ਪਿੰਡਾਂ ਦੇ ਆਈ ਕਾ ਨਿਰਜਾਨਾ ਪੂਰਾ ਕਰਦੇ ਨੂੰ ਕੀ ਕਰਨਾ ਨਿਰਜਾਨਾ ਨੂੰ ਮਿਲ ਜੇ ਹੋਰ ਕੀ ਕਰਨਾ ਗਰੀਬ ਬੰਦੇ ਕਿੱਥੇ ਜਾਣਾ ਹੀ ਪੰਜ ਸੱਤ ਡੰਗ ਰਹਿ ਗਈ ਤਾਂ ਹੁਣੇ ਸੂਣ ਵਾਲੇ ਤਿਆਰ ਹੀ ਸੂਣਦੇ ਬਸ ਤੇ ਘਟਮ ਹੋ ਗਏ ਮਕਾਨ ਹੋ ਗਿਆ ਤੁਹਾਡਾ ਨਸਕਾਨ 2.5 ਲੱਖ ਦਾ ਸਾਡਾ ਮਕਾਨ ਹੋ ਗਿਆ ਤੁਹਾਡਾ ਜਾਨੂ ਆ ਤੁਹਾਡਾ ਨਿਰਜਾਨਾ ਪੂਰਾ ਮੇਰੇ ਗਰੀਬ ਬੰਦੇ ਕਿੱਥੇ ਜਾਣਾ ਹੀ ਹੈ ਤੁਹਾਡਾ ਰੋਜ਼ਗਾਰ ਕੀ ਕਰੀਏ